ਯੂਰੀਆ ਖਾਦ ਨਾ ਮਿਲਣ ਕਰਕੇ ਕਿਸਾਨਾਂ ਨੂੰ ਕਰਨਾ ਪਿਆ ਭਾਰੀ ਮੁਸ਼ਕਿਲਾਂ ਦਾ ਸਾਹਮਣਾ। ਤਰਨ ਤਾਰਨ ਤੋਂ ਚੀਫ ਬਿਊਰੋ ਪਰਸ਼ੋਤਮ ਸ਼ਰਮਾ।
ਉਹ ਆਉਣ ਲੱਗੇ ਨੇ ਟੈਗਿੰਗ ਵਾਲੇ, ਇੱਥੇ ਹੋ ਜੂਗੀ ਗੱਲ, ਟੈਗ ਲੱਥੇਗਾ ਤੇ ਜਾਊਗੀ। ਹਾਂ, ਆਹ ਜਿਹੜਾ ਨਾਲ ਦਿੰਦੇ ਹੋ 5-5 ਕਿਲੋ ਸਲਫਰ ਤੇ 25-25 ਕਿਲੋ ਪੋਟਾਸ਼ ਦਾ ਬੋਰਾ ਚੁੱਕੋ। ਨਹੀਂ ਫਿਰ ਫਾਇਦਾ ਤਾਂ ਬਾਊ ਜੀ, ਏਦਾਂ ਹੱਥਾਂ ਨਾਲ ਗੱਲ ਨਹੀਂ ਬਣਨੀ। ਅਸੀਂ ਬੜੇ ਸਤਾਏ ਆਏ ਆ, ਸਾਡੇ ਨਾਲ ਗਲਤ ਤਰੀਕੇ ਨਾਲ ਕਰੋ। ਕੀ ਬਣਨਾ ਤੁਸੀਂ ਦੱਸੋ? ਅਸੀਂ ਇਦਾਂ ਚਾਹੁੰਦੇ ਆ ਕਿ ਜੇ ਅਮਿਤ ਅਗਰਵਾਲ ਦੇ ਕੋਲ 1000 ਬੋਰੀ ਆ, ਲੱਥਣੀ ਆ, ਅਮਿਤ ਅਗਰਵਾਲ ਸਾਡੇ ਕੋਲ ਇੱਥੋਂ ਪੈਸੇ ਲਵੇ ਜੀ ਤੇ ਸਾਨੂੰ ਲਦਾਵੇ।
ਅਗਲੇ ਰਾਤ ਨੂੰ 12 ਵਜੇ ਬਣਦੇ ਆ।
ਨਾ ਇੱਥੇ ਕੀ ਆ? ਨਹੀਂ ਦੁਕਾਨ ਤੇ ਜਾ ਕੇ ਤੇ ਸਾਈਨ ਹੋਣੇ ਨੇ। ਨਹੀਂ ਦੁਕਾਨ ਤੇ ਕਿੱਦਾਂ ਸਾਈਨ ਹੋਣੇ ਨੇ?
ਚਲੋ।
ਕਾਹਦੇ ਕਿਹਦੇ ਤੇ ਹੋਣੇ ਨੇ? ਬੋਰੀ ਤੇ ਹੋਣੇ ਨੇ?
ਆਧਾਰ ਕਾਰਡ 'ਚ ਪੈਣਾ।
ਉਹ ਭਾਈ ਸਾਹਿਬ, ਉਹ ਭਾਈ ਸਾਹਿਬ, ਉਹ ਜਿਹੜੀਆਂ ਤੁਹਾਡੀਆਂ POS ਮਸ਼ੀਨਾਂ ਨੇ ਨਾ, ਮੈਨੂੰ ਨਾ ਸਮਝਾਓ। ਉਹ POS machine ਇੱਥੇ ਵੀ ਆ ਸਕਦੀ ਹੈ, ਉਹ ਮਸ਼ੀਨ ਇੱਥੇ ਵੀ ਆ ਸਕਦੀ ਹੈ।
ਚੁੱਕਣੀ ਮਸ਼ੀਨ।
ਉਹ ਐਡੀ ਐਡੀ ਨਹੀਂ ਹੈਗੀ, ਐਡੀ ਆ।
ਇੱਥੇ ਆਊਗੀ ਮਸ਼ੀਨ, ਆਊਗੀ ਮਸ਼ੀਨ ਇੱਥੇ।
ਅਸੀਂ ਇਕੱਠੇ ਕਰ ਲੈਂਦੇ ਆ, ਅਸੀਂ ਇਕੱਠੇ ਕਰਕੇ ਦਿੰਦੇ ਆ। ਮੈਂ ਕਹਿੰਦਾ ਜੀ ਮੇਰੀ ਗੱਲ ਸੁਣੋ, ਮੈਂ ਸਰਦਾਰ ਬਾਬੂ ਜੀ, ਬਾਬੂ ਜੀ ਮੇਰੀ ਸੁਣ ਲਓ, ਮੈਂ ਕਹਿੰਦਾ ਇੱਥੇ ਸਾਰੇ ਆਉਣਾ ਹੈ। ਹਾਂ, ਸਾਰਿਆਂ ਇੱਥੇ ਆਉਣਾ।
ਚੀਫ ਚੂਫ ਇੱਥੇ ਆਵੇ, ਅਸੀਂ ਕਿਉਂ ਚੀਫ ਕੋਈ।